ਨਹੀਂ, ਇਹ ਜਿਹੜੀਆਂ ਵੰਡੀਆਂ ਪਾਈਆਂ ਜਾ ਰਹੀਆਂ, ਇਹ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਸਾਰਿਆਂ ਨੂੰ, ਵੀਰਾਂ ਤੇ ਭਰਾਵਾਂ ਨੂੰ ਇਕੱਠੇ ਰਹਿਣਾ ਚਾਹੀਦਾ ਵਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਇਹ ਜਿਹੜੀਆਂ ਵੰਡੀਆਂ ਪਾ ਦਿੰਦੇ ਆ, ਫਿਰ ਇਹਨਾਂ ਤੇ ਜਿਹੜਾ ਵਾ ਲੜਾਈਆਂ ਹੁੰਦੀਆਂ ਵਾ। ਇਸੇ ਗੱਲੇ ਤੋਂ ਉੱਥੇ ਇਲੈਕਸ਼ਨ ਹੋਊਗੀ, ਬਾਅਦ ਚ ਇਹ ਕਰਨਗੇ, ਉਹ ਕਰਨਗੇ, ਉੱਥੇ ਅਹੁਦਿਆਂ ਦੀ ਲੜਾਈ ਹੋਊਗੀ। ਇਸ ਕਰਕੇ ਸਾਡਾ ਦਿਲੀ ਖੁਆਇਸ਼ ਆ, ਜਿੰਨੇ ਵੀ ਸਿੱਖ ਆ ਜਾਂ ਜਿੰਨੇ ਵੀ ਆਪਣੇ ਨੁਮਾਇੰਦੇ ਆ, ਸਾਰੇ ਇਕੱਠੇ ਰਹਿਣ, ਨਾ ਕਿ ਅੱਡ ਅੱਡ। ਇਹ ਅੱਡ ਅੱਡ ਤਾਂ ਕਰਦੇ ਆ ਕਿਉਂਕਿ ਇਹ ਚਾਹੁੰਦੇ ਆ ਕਿ ਸਾਨੂੰ ਜਿਹੜੇ ਵੱਖਰੇ ਅਹੁਦੇ ਮਿਲਣ, ਇੱਕ ਇੱਕ ਪ੍ਰਧਾਨਗੀ ਦਾ ਅਹੁਦਾ ਵੱਖਰਾ ਹੋਵੇ, ਮੀਤ ਪ੍ਰਧਾਨ ਦਾ, ਸਾਰੇ ਆਪਣੇ ਅਹੁਦਿਆਂ ਦਾ ਕਰਕੇ ਭੱਜੇ ਫਿਰਦੇ ਆ, ਤਾਂ ਜੋ ਉੱਥੇ ਸਾਰੀ ਕਮੇਟੀ ਵੱਖਰੀ ਬਣੇ ਤੇ ਉੱਥੇ ਜਿਹੜੇ ਅਹੁਦਿਆਂ ਦੇ ਵੰਡ ਹੋਵੇ ਸਾਰੀ, ਸਾਰਿਆਂ ਦਾ ਆਪਣਾ ਆਪੋ ਆਪਣੀ ਥਾਂ ਤੇ ਆਪਣਾ ਖਾਣਾ ਹੀ ਚਾਹੁੰਦੇ ਆ ਟੋਟਲ ਮਿਲਾ ਕੇ ਕੁੱਲ। ਤੇ ਵਧੀਆ ਤਰੀਕਾ ਨਹੀਂ ਹੈਗਾ, ਇਸ ਕਰਕੇ ਮਾੜੀ ਗੱਲ ਆ।
ਮੇਰੇ ਹਿਸਾਬ ਨਾਲ ਇਹ ਵੱਖਰੀ ਕਮੇਟੀ ਨਹੀਂ ਹੋਣੀ ਚਾਹੀਦੀ, ਲੇਕਿਨ ਵੱਖਰੀ ਕਮੇਟੀ ਦੇ ਨਾ ਹੋਣ ਦੇ ਬਣਦੇ ਇਲਾਵਾ ਵੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੂੰ ਜ਼ਰੂਰਤ ਹੈਗੀ ਆ ਉਹਨਾਂ ਦੀ ਜਿਹੜੀਆਂ ਗ੍ਰੀਵੈਂਸਸ ਹੈਗੀਆਂ ਵਾ, ਉਹਨਾਂ ਨੂੰ ਦੂਰ ਕਰਕੇ, ਉਹਨਾਂ ਨੂੰ ਆਟੋਨਮੀ ਦੇ ਕੇ ਉਹਨਾਂ ਨੂੰ ਆਪ ਸਾਡੇ ਨਾਲ ਜੋੜਿਆ ਜਾਵੇ, ਕਿਉਂਕਿ ਸਾਡਾ ਜਿਹੜਾ ਅਸੀਂ ਸੰਗਠਿਤ ਤੌਰ ਤੇ ਮਤਲਬ ਇੰਡੀਆ 'ਚ ਵਿਚਰ ਸਕੀਏ ਔਰ ਕੌਮ ਤੇ ਦੇਸ਼ ਦੀ ਸੇਵਾ ਕਰ ਸਕੀਏ।
ਜਿਹੜੀ ਸ਼੍ਰੋਮਣੀ ਕਮੇਟੀ ਵੱਖਰੀ ਬਣਾਉਣੀ ਹੈ ਨਾ, ਇਹ ਨਹੀਂ ਠੀਕ, ਕਿਉਂਕਿ ਅਸੀਂ ਆਲਰੇਡੀ ਆਲ ਇੰਡੀਆ ਮੱਕੀ ਐਕਟ ਮੰਗ ਰਹੇ ਹਾਂ। ਜਿਸ ਤਰ੍ਹਾਂ ਹੁਣ ਬਾਠ ਸਾਹਿਬ ਪਹਿਲਾਂ ਦੱਸ ਕੇ ਗਏ ਆ ਕਿ ਵੀ ਅਗਰ ਉਹਨਾਂ ਦੀ ਕੋਈ ਗ੍ਰੀਵੈਂਸਸ ਹੈਗੀਆਂ, ਕੋਈ ਸ਼ਿਕਾਇਤਾਂ ਹੈਗੀਆਂ, ਜੋ ਗੱਲਬਾਤ ਹੈਗੀ ਹੈ, ਜੋ ਉਹਨਾਂ ਦੀ ਕੋਈ ਮੰਗ ਹੈਗੀ ਹੈ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਆਟੋਨਮੀ ਦੇ ਕੇ ਉਹ ਦੂਰ ਕਰਕੇ ਨਾਲ ਰੱਖੇ, ਅਟੈਚ ਰੱਖੇ ਨਾਲ ਉਹਨਾਂ ਨੂੰ, ਤਾਂ ਕਿ ਇਹ ਸਿੱਖ ਭਾਈਚਾਰਾ ਜਿਹੜਾ ਇੱਕੋ ਇਕੱਠਾ ਰਹਿ ਸਕੇ ਤੇ ਇਹ ਦੇਖ ਇੱਕ ਦਿਸੇ ਹਿੰਦੁਸਤਾਨ ਦੇ ਵਿੱਚ।